ਅੱਜ ਕੀਤਾ ਜਾਣਾ ਵਾ। ਸਰਕਾਰ ਦੀ ਸਾਰੀ ਪੋਜੀਸ਼ਨ ਨੂੰ ਦੇਖਦਿਆਂ ਹੋਇਆਂ, ਸਾਰੇ ਜਾਇਜ਼ੇ ਲੈਣ ਤੋਂ ਬਾਅਦ, ਗੰਭੀਰ ਚਰਚਾ ਤੋਂ ਬਾਅਦ ਦੋਵਾਂ ਫੋਰਮਾਂ ਨੇ ਇਹ ਫੈਸਲਾ ਕੀਤਾ ਵਾ ਵੀ ਛੇ ਦਸੰਬਰ ਨੂੰ ਦਿੱਲੀ ਕੂਚ ਕਰਾਂਗੇ। ਔਰ ਇਹ ਫੈਸਲਾ ਕਿਉਂ ਕਰਨਾ ਪਿਆ ਵੀ ਅਠਾਰਾਂ ਜਨਵਰੀ ਤੋਂ ਬਾਅਦ ਕੋਈ ਵੀ ਗੱਲਬਾਤ ਅੱਗੇ ਨਹੀਂ ਵਧੀ ਹੈਗੀ। ਇਹਦੋਂ ਗਾਹਾਂ ਸਾਡੇ ਵੱਲੋਂ ਸਦਾ ਹੀ ਰਸਤੇ ਖੁੱਲੇ ਰਹੇ ਆ ਸਰਕਾਰ ਨਾਲ ਗੱਲਬਾਤ ਲਈ, ਸਰਕਾਰ ਨੇ ਸਾਡੇ ਲਈ ਦਰਵਾਜ਼ੇ ਬੰਦ ਕੀਤੇ ਹੈਗੇ ਆ। ਔਰ ਜਦੋਂ ਅਸੀਂ ਇਹ ਸੋਚ ਰਹੇ ਹੈਗੇ ਆ ਵੀ ਇੱਕ ਵੱਡਾ ਲੀਡਰ ਮਰਨ ਵਰਤ ਤੇ ਬੈਠੂਗਾ ਔਰ ਸਰਕਾਰ ਦੇ ਜੇ ਕੰਨਾਂ ਤੇ ਜੂੰ ਨਹੀਂ ਸਰਕਦੀ ਹੈਗੀ, ਤਾਂ ਫਿਰ ਛੇ ਦਸੰਬਰ ਨੂੰ ਦਿੱਲੀ ਕੂਚ ਕਰਾਂਗੇ ਜਥਿਆਂ ਦੇ ਰੂਪ ਵਿੱਚ। ਜਥਿਆਂ ਦੀ ਕੀ ਗਿਣਤੀ ਹੋਊਗੀ, ਇਕਵੰਜਾ ਹੋਊਗੀ, ਸੌ ਹੋਊਗੀ, ਇਹ ਬਾਅਦ ਵਿੱਚ ਤੁਹਾਨੂੰ ਸਾਰਾ ਕਲੀਅਰ ਕਰ ਦਿੱਤਾ ਜਾਊਗਾ। ਹਰ ਜਥੇ ਦੀ ਅਗਵਾਈ ਜਿਹੜੇ ਆ ਉਹ ਜਥੇਬੰਦੀਆਂ ਦੇ ਸੀਨੀਅਰ ਲੀਡਰ ਕਰਨਗੇ। ਸਾਡੀ ਜਥੇਬੰਦੀ ਚੋਂ ਸਤਨਾਮ ਸਿੰਘ ਪੰਨੂ, ਸਵਿੰਦਰ ਸਿੰਘ ਚਤਾਲਾ, ਸਰਜੀਤ ਸਿੰਘ ਫੂਲ ਔਰ ਹਰੇਕ ਜਥੇਬੰਦੀ ਦੇ ਸੀਨੀਅਰ ਲੀਡਰ ਉਹਨਾਂ ਦੇ ਵਿੱਚ ਹੋਣਗੇ। ਜਦੋਂ ਆ ਗਈ ਗੱਲ ਵੀ ਅੱਗੇ ਵੱਧ ਕੇ ਲੀਡਰ ਕੁਰਬਾਨੀਆਂ ਕਰਨਗੇ ਹੁਣ, ਤੇ ਇਹ ਕੁਰਬਾਨੀਆਂ ਲਈ ਲੀਡਰ ਅੱਗੇ ਹੋ ਕੇ ਸੰਘਰਸ਼ ਵਿੱਚ ਅਗਵਾਈ ਕਰਨਗੇ। तो मैं फिर बताना चाहता हूं, दोनों फोरमों की ओर से छह दिसंबर को दिल्ली कूच किया जाएगा। दिल्ली कूच जत्थों में किया जाएगा। क्या क्या इसकी रूपरेखा होगी, यह आने वाले समय में बताएंगे, क्योंकि दोनों फोरमों के एक लीडर आमरण अनशन पर बैठे हैं। अगर सुनवाई नहीं करती सरकार तो छह दिसंबर को दिल्ली कूच करेंगे, क्योंकि सरकार ने बातचीत के सभी रास्ते हमारे लिए बंद कर दिए हैं और हमारे पास कोई भी रास्ता नहीं बचा है। और जब जत्थे चलेंगे तो उनकी अगुवाई यूनियन के बड़े लीडर करेंगे। उसमें से सतनाम सिंह जी पन्नू, सविंदर सिंह जी चताला, सरजीत सिंह जी फूल, इसी तरह से जो भी यूनियन का वो कार्यक्रम होगा, भी कौन यूनियन जाएगी, क्या फोरम इकट्ठा जाएगा, आने वाले समय में बताएंगे। उनमें बड़े लीडर आगे होंगे बीच में, और कुछ भी आगे सरकार की मर्जी, वो क्या करती है क्या नहीं करती है। तो ये बड़ा ऐलान है, इसलिए हम पूरे प्रदेश और पूरे देश के किसान मजदूर को आह्वान करते हैं कि आज करो मरो की पोजीशन है और किसी भी कीमत पर जब हमारे किसान खेत खलियानों में खुदकुशी कर रहे हैं, कर्ज की मारी हुई किसानी है, हमारी फसलें इस बार मंडियों में बुरी तरह रुली है, इन सबको देखते हुए हमारे पास कोई भी अभी चारा नहीं बच रहा है कि हमारे पास कोई और रास्ता हो तो हम उसके लिए। हमने नौ महीने पीसफुली ढंग से सरकार का वेट किया, इंतजार किया और धरने पर बैठे रहे और अब हम दिल्ली की ओर कूच करेंगे। आगे की वार्ता हरदो झंडे जी बताएंगे।
ਦੋਵਾਂ ਮੋਰਚਿਆਂ ਦੀ ਬਹੁਤ ਹੀ ਡੂੰਘੀ ਵਿਚਾਰ ਵਿਮਰਸ਼ ਹੋਈ, ਕਿਉਂਕਿ ਸਾਡੇ ਬਹੁਤ ਹੀ ਸੀਨੀਅਰ ਨੇਤਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਛੱਬੀ ਨਵੰਬਰ ਤੋਂ ਮਰਨ ਵਰਤੇ ਬੈਠਣਗੇ ਔਰ ਗਹਿਨ ਚਰਚਾ ਵਿਚਾਰ ਤੋਂ ਬਾਅਦ ਇਹ ਫੈਸਲਾ ਕੀਤਾ ਗਿਆ ਕਿ ਜੋ ਐਲਾਨ ਪੰਧੇਰ ਸਾਹਿਬ ਨੇ ਕੀਤੇ ਆ, ਉਹ ਦੋਨਾਂ ਮੋਰਚਿਆਂ ਦੀ ਜਿਹੜੀ ਆ ਸਹਿਮਤੀ ਨਾਲ ਹੋਏ ਨੇ ਔਰ ਜਿਹੜੇ ਵੀ ਜਥੇ ਜਾਣਗੇ ਉਹ ਬਿਲਕੁਲ ਸ਼ਾਂਤੀਪੂਰਵਕ, ਜਿਸ ਤਰ੍ਹਾਂ ਆਪਾਂ ਪਿਛਲੇ ਨੌਂ ਮਹੀਨੇ ਤੋਂ ਸ਼ਾਂਤੀ ਬਣਾਈ ਰੱਖੀ ਆ, ਇਸੇ ਤਰ੍ਹਾਂ ਸ਼ਾਂਤੀਪੂਰਵਕ ਜਿਹੜਾ ਵਾ ਸਰਕਾਰ ਦੇ ਜਬਰ ਜ਼ੁਲਮ ਦਾ ਸਾਹਮਣਾ ਕਰਨਗੇ। ਔਰ ਇਸ ਦੌਰਾਨ ਜਿਹੜੇ ਦਸ ਦਿਨ ਦਾ ਟਾਈਮ ਦਿੱਤਾ ਗਿਆ, ਉਹ ਸਰਕਾਰ ਨੂੰ ਇੱਕ ਉਹ ਆਪਾਂ ਚੇਤਾਵਨੀ ਤੌਰ ਤੇ ਜਿਹੜਾ ਗੈਪ ਰੱਖਿਆ ਵਾ, ਹੋ ਸਕਦਾ ਸੀ ਇਕੱਠੇ ਵੀ ਕੰਮ ਚੱਲਦੇ, ਲੇਕਿਨ ਦਸ ਦਿਨ ਦਾ ਟਾਈਮ ਜਿਹੜਾ ਵਾ ਮਰਨ ਵਰਤ ਤੋਂ ਬਾਅਦ ਤਾਂ ਰੱਖਿਆ ਗਿਆ ਕਿ ਸਰਕਾਰ ਹੋ ਸਕਦਾ ਕਿਸੇ ਗੱਲਬਾਤ ਤੇ ਆਵੇ। ਔਰ ਇਸ ਦੌਰਾਨ ਅਗਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ ਸਾਹਾਂ ਦੀ ਗਿਣਤੀ ਸਰਕਾਰ ਪੂਰੀ ਕਰ ਲੈਂਦੀ ਆ, ਤਾਂ ਉਸ ਤੋਂ ਬਾਅਦ ਮੇਰੇ ਵੱਲੋਂ ਯਾਨੀ ਸੁਖਜੀਤ ਸਿੰਘ ਹਰਦੋ ਝੰਡੇ ਵੱਲੋਂ ਉਹਨਾਂ ਦੀ ਜਗ੍ਹਾ ਬੈਠਿਆ ਜਾਵੇਗਾ ਔਰ ਉਹਨਾਂ ਦਾ ਪਾਰਥਿਵ ਸਰੀਰ ਜਿਹੜਾ ਵਾ ਓਨਾ ਚਿਰ ਉੱਥੇ ਹੀ ਰੱਖਿਆ ਜਾਊਗਾ ਉਹ ਜਿੰਨਾ ਚਿਰ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨਦੀ। ਔਰ ਜੇ ਇਹ ਸਿਲਸਿਲਾ ਜਿਹੜਾ ਨਿਰੰਤਰ ਚੱਲਦਾ ਰਹੂਗਾ। ਦੋਨਾਂ ਮੋਰਚਿਆਂ ਦੇ ਉੱਪਰ ਜਿਸ ਤਰ੍ਹਾਂ ਦੇ ਐਲਾਨ ਹੋ ਰਹੇ ਨੇ, ਉਹਨਾਂ ਐਲਾਨਾਂ ਨੂੰ ਪੂਰਾ ਕਰਨ ਵਾਸਤੇ ਪੂਰੇ ਭਾਰਤ ਤੋਂ ਆਪਾਂ ਕਿਸਾਨਾਂ ਮਜ਼ਦੂਰਾਂ ਨੂੰ ਇਸ ਵਿੱਚ ਆਉਣ ਦਾ ਸੱਦਾ ਦਿੰਦੇ ਹਾਂ। ਔਰ ਕਿਉਂਕਿ ਇਸ ਵਾਰ ਜਿਸ ਤਰ੍ਹਾਂ ਪੰਧੇਰ ਸਾਹਿਬ ਦੱਸਿਆ, ਜੋ ਕਿਸਾਨਾਂ ਦੀ ਦੁਰਦਸ਼ਾ ਹੋਈ ਆ, ਲੁਕਵੇਂ ਢੰਗ ਨਾਲ ਜਿਹੜੇ ਉਹ ਕਾਲੇ ਕਾਨੂੰਨ ਲਾਗੂ ਕਰਨ ਦੀ ਸਰਕਾਰ ਨੇ ਕੋਸ਼ਿਸ਼ ਕੀਤੀ ਆ, ਸਾਡਾ ਝੋਨਾ ਮੰਡੀਆਂ 'ਚ ਰੋਲਿਆ ਵਾ, ਉਹਨੂੰ ਇਹ ਸਾਰੇ ਚੀਜ਼ ਨੂੰ ਰੋਕਣ ਵਾਸਤੇ ਆਪਾਂ ਜਿਹੜੇ ਸੀਨੀਅਰ ਲੀਡਰਸ਼ਿਪ ਆ ਉਹ ਆਪਣੀਆਂ ਕੁਰਬਾਨੀਆਂ ਦੇਣ ਵਾਸਤੇ ਬਿਲਕੁਲ ਤਿਆਰ ਨੇ। ਔਰ ਬਾਈ ਤਰੀਕ ਨੂੰ ਦਿੱਲੀ ਵਿੱਚ ਆਲ ਇੰਡੀਆ ਜਿਹੜੇ ਸਾਡੇ ਜਥੇਬੰਦੀਆਂ ਨੇ ਉਹਨਾਂ ਦੀ ਮੀਟਿੰਗ ਕਰਕੇ ਦੂਜੀਆਂ ਸਟੇਟਾਂ ਵਾਸਤੇ ਜਿਹੜੇ ਵੱਖ-ਵੱਖ ਐਲਾਨ ਜਿਹੜੇ ਆ ਉਹ ਸਥਿਤੀ ਔਰ ਸਮਰੱਥਾ ਅਨੁਸਾਰ ਉਹ ਵੀ ਕੀਤੇ ਜਾਣਗੇ, ਤਾਂ ਕਿ ਜਿਹੜਾ ਅੰਦੋਲਨ ਆ ਉਸ ਨੂੰ ਪੂਰੇ ਦੇਸ਼ ਵਿੱਚ ਫੈਲਾਇਆ ਜਾ ਸਕੇ।
तेजवीर सिंह, बीके शहीद भगत सिंह से सभी पत्रकार साथियों का बहुत बहुत धन्यवाद कि जैसा कि आपने देखा है कि अठारह फरवरी से लेकर लगभग दो सौ अस्सी दिन आज पूरे हो चुके हैं मोर्चे को चलते हुए दोनों बॉर्डरों के ऊपर, और सरकार ने वार्ता का रुख अभी तक तैयार नहीं किया गया है। दोनों मोर्चों की तरफ से वार्ता का जो दौर है वो जारी है, जब भी वो चाहें हमसे वार्ता कर सकते हैं और हम वार्ता के लिए तैयार हैं। पर इसके साथ ही जैसे ही छब्बीस तारीख को सरदार जगजीत सिंह जी डल्लेवाल अपने आमरण अनशन शुरू करेंगे, उसके साथ साथ ही पूरे पंजाब के अंदर जो बीजेपी के जो नेता हैं उनको घेरने का, उनको सवाल करने का दौर भी साथ के साथ ही शुरू होगा। आपने देखा है कि पूरे देश के अंदर एम एस पी की मांग पूरे जोरों शोरों से उठ चुकी है। आपने मध्य प्रदेश के हालात देखे, अभी महाराष्ट्र के हालात देखे, और जो धान का क्राइसिस था, उसके बाद डी ए पी का क्राइसिस था, और पराली के मुद्दे पर किसानों को जो बदनाम करने की साजिश रची गई है, उनके हम पर्देफाश करेंगे। और आने वाले समय के अंदर जैसे कि हमने जो फैसला लिया है कि छह दिसंबर को शंभू मोर्चे से पूरे दल भेजे जाएंगे, उन दल दलों की अगुवाई की जाएगी। साथ ही आपको दो दिन पहले स्पष्ट कर दिया जाएगा कि वो संख्या कितनी होगी, उनके नाम कितने होंगे, बहुत पारदर्शी सब कुछ होगा। लेकिन इसके साथ साथ एक चीज देखने के लायक होगी कि आने वाले समय के अंदर सरकार क्या रुख तैयार करती है कि वो पंजाब के अंदर जो लगे हुए बैरिकेड हैं, क्या उन पर वो फिर से वो उसी तरह से गोलावृष्टि करेगी, और क्या पंजाब सरकार और हरियाणा सरकार इस पर कोई एक्शन लेगी, जैसा कि हाई कोर्ट के आदेश थे कि बॉर्डर खोलने की जो उनकी ड्यूटी लगाई गई थी वो सुप्रीम कोर्ट के अंदर जाकर चैलेंज कर देती है। हम पत्रकार साथियों से एक अनुरोध करते हैं स्पेशल कि आपने छब्बीस तारीख से लेकर खनौरी बॉर्डर पर जो आमरण अनशन है जो लगातार निरंतर जारी रहेगा, उसके दरमियान छह दिसंबर तक हम दस दिन का समय सरकार को देकर चल रहे हैं। तब दूसरा एक्शन, दूसरे जो हमारा युद्ध क्षेत्र है, आप जिसे मान लीजिए कि शंभू बॉर्डर से जो दूसरा एक्शन छह दिसंबर को शुरू होगा।
ਚਲੋ ਜੀ, ਕੋਟ ਬੁੱਢਾ ਜੀ।
ਸਾਥੀਓ, ਤੇਰਾਂ ਫਰਵਰੀ ਤੋਂ ਲੈ ਕੇ ਵੱਡੇ ਪੱਧਰ ਤੇ ਸਰਕਾਰ ਨੇ ਜਨਤਕ ਲੋਕਾਂ ਦਾ ਨੁਕਸਾਨ ਕੀਤਾ ਔਰ ਇੱਕੀ ਫਰਵਰੀ ਨੂੰ ਵੀ ਸਾਰੇ ਲੀਡਰਾਂ ਨੇ ਸ਼ਾਂਤਮਈ ਦੇ ਨਾਲ ਇਹ ਫੈਸਲਾ ਲਿਆ ਸੀ ਕਿ ਲੀਡਰ ਦਿੱਲੀ ਨੂੰ ਅੱਗੇ ਆਪੋ ਆਪਣੇ ਹੱਥਾਂ ਦੀਆਂ ਕਲਾਈਆਂ ਫੜ ਕੇ ਸ਼ਾਂਤਮਈ ਨਾਲ ਜਾਣਗੇ, ਪਰ ਸਰਕਾਰ ਨੇ ਵੱਡੇ ਪੱਧਰ ਤੇ ਜ਼ੁਲਮ ਕਰਕੇ ਔਰ ਚੌਂਤੀ ਤੋਂ ਪੈਂਤੀ ਕਿਸਾਨ ਵੀ ਜਿਹੜੇ ਅੱਜ ਤੱਕ ਸ਼ਹੀਦ ਹੋ ਚੁੱਕੇ ਆ, ਸ਼ੁਭਕਰਨ ਵੀ ਖਨੌਰੀ ਬਾਰਡਰ ਤੇ ਸ਼ਹੀਦ ਹੋਇਆ, ਔਰ ਵੱਡੇ ਨੁਕਸਾਨ ਹੋਏ ਆ। ਔਰ ਉਹਦੇ ਨਾਲ ਨਾਲ ਫਿਰ ਵੀ ਅਸੀਂ ਸ਼ਾਂਤਮਈ ਸਾਡੇ ਜਿਹੜੇ ਮੋਰਚੇ ਚੱਲਦੇ ਰਹੇ ਆ ਔਰ ਜਿਹੜੇ ਰਸਤੇ ਆ ਉਹ ਸਰਕਾਰ ਨੇ ਸਾਰਿਆਂ ਨੂੰ ਭਲੀ ਭਾਂਤ ਪਤਾ ਕਿ ਆਪ ਬੰਦ ਕਰਕੇ ਰੱਖੇ ਕਿ ਜਿਵੇਂ ਪੰਜਾਬ ਨੂੰ ਕੋਈ ਵੱਖਰਾ ਦੇਸ਼ ਬਣਾਇਆ ਹੋਵੇ। ਔਰ ਉਹਦੇ ਨਾਲ ਨਾਲ ਜਿੰਨੇ ਵੀ ਭਾਰਤ ਦੇ ਅੰਦਰ ਵੱਖ-ਵੱਖ ਰਾਜਾਂ ਦੇ ਵਿੱਚ ਲੀਡਰ ਸਾਹਿਬਾਨ ਚੱਲਦੇ ਆ, ਉਹ ਸਾਰੇ ਲੀਡਰ ਆਪੋ ਆਪਣੇ ਰਾਜਾਂ ਦੇ ਵਿੱਚੋਂ ਜੋ ਦੋਨਾਂ ਫੋਰਮਾਂ ਨੇ ਇਹ ਫੈਸਲਾ ਲਿਆ, ਜਿਵੇਂ ਜਗਜੀਤ ਸਿੰਘ ਡੱਲੇਵਾਲ ਨੇ ਆਪਣਾ ਜ਼ਿੰਦਗੀ ਮੌਤ ਦਾ ਜਿਹੜਾ ਫੈਸਲਾ ਲੈ ਲਿਆ ਕਿ ਹੁਣ ਇਹ ਤੋਂ ਅੱਗੇ ਹੋਰ ਕੋਈ ਰਸਤਾ ਨਹੀਂ। ਔਰ ਇਸ ਚੀਜ਼ ਨੂੰ ਵਿਚਾਰ ਚਰਚਾ ਕਰਦਿਆਂ ਆਪਣੇ ਸਰਵਣ ਸਿੰਘ ਪੰਧੇਰ ਸਾਰੇ ਲੀਡਰਾਂ ਨੇ ਬੈਠ ਕੇ ਔਰ ਜਿਹੜਾ ਛੇ ਦਸੰਬਰ ਦਾ ਫੈਸਲਾ ਲਿਆ ਕਿ ਵੱਖ-ਵੱਖ ਲੀਡਰਾਂ ਨੂੰ ਅੱਗੇ ਲਾ ਕੇ, ਜਿਹੜੇ ਮੇਨ ਲੀਡਰ ਆ, ਤੇ ਜਥਿਆਂ ਦੇ ਰੂਪ ਬਣਾ ਕੇ ਉਹ ਮੇਨ ਲੀਡਰ ਜਿਹੜੇ ਆ ਉਹ ਜਥੇ ਲੈ ਕੇ ਦਿੱਲੀ ਵੱਲ ਨੂੰ ਜਾਣਗੇ, ਕਿਉਂਕਿ ਦਿੱਲੀ ਸਾਡੀ ਰਾਜਧਾਨੀ ਆ। ਔਰ ਅਸੀਂ ਸਾਰੇ ਭਾਰਤ ਵਾਸੀਆਂ ਨੂੰ ਇਹ ਅਪੀਲ ਕਰਦੇ ਹਾਂ ਕਿ ਜਿਵੇਂ ਤੁਸੀਂ ਅੱਗੇ ਬਹੁਤ ਗਿਣਤੀਆਂ ਨਾਲ ਔਰ ਬੜੀ ਧੂਮ-ਧਾਮ ਦੇ ਨਾਲ ਜਿਹੜਾ ਸਾਰੇ ਜਨਤਕ ਲੋਕਾਂ ਵਾਸਤੇ ਜਿਹੜੀ ਸੇਵਾ ਕਰਦੇ ਜੇ, ਉਹ ਉਸ ਸੇਵਾ ਦੀ ਬਤੌਰ ਹੁਣ ਵੀ ਅੱਗੇ ਆਣ ਕੇ ਔਰ ਇਸ ਸੇਵਾ ਦੇ ਵਿੱਚ ਹਿੱਸਾ ਪਾਓ ਔਰ ਇਹ ਮੋਰਚਿਆਂ ਦੀ ਭਰਪਾਈ ਕਰਕੇ ਔਰ ਜਥਿਆਂ ਦੇ ਰੂਪ ਬਣਾ ਕੇ ਪਹੁੰਚੋ ਔਰ ਆਪਦਾ ਲੀੜਾ ਕੱਪੜਾ ਔਰ ਰਜਾਈਆਂ ਬਿਸਤਰੇ ਵੀ ਲੈ ਕੇ ਆਓ ਕਿ ਠੰਡ ਆ ਉੱਥੇ ਮੋਰਚਿਆਂ ਜਿਵੇਂ ਜਿਵੇਂ ਗਿਣਤੀ ਵਾ ਕਰਨੀ ਔਰ ਜਿਵੇਂ ਜਿਵੇਂ ਭੇਜਣਾ ਵਾ, ਉਹ ਅੱਗੇ ਤੁਹਾਨੂੰ ਰੂਪਰੇਖਾ ਮਿਲ ਜਾਊ। ਧੰਨਵਾਦ, ਸਤਿ ਸ੍ਰੀ ਅਕਾਲ।
ਫੂਲ ਸਾਹਿਬ ਆਉਣ ਬਾਰੇ ਜੀ।
ਆ ਦੇਖੋ ਜੀ, ਹਾਈ ਕੋਰਟ ਨੇ ਬਹੁਤ ਕਲੀਅਰ ਕੱਟ ਫੈਸਲਾ ਦਿੱਤਾ ਸੀ ਬਈ ਕਿਸੇ ਵੀ ਅੰਦੋਲਨ ਨੂੰ ਰੋਕਣ ਦੀ ਖਾਤਰ ਸੜਕਾਂ ਤੇ ਪੱਕੀਆਂ ਕੰਧਾਂ ਕੱਢਣੀਆਂ ਕਿਸੇ ਤਰ੍ਹਾਂ ਵੀ ਜਾਇਜ਼ ਨਹੀਂ। ਕੰਧਾਂ ਚੱਕੋ ਹਫ਼ਤੇ ਦੇ ਵਿੱਚ ਵਿੱਚ, ਤੇ ਜੇ ਕੋਈ ਲਾਅ ਐਂਡ ਆਰਡਰ the problem ਆਉਂਦੀ ਆ ਤਾਂ ਉਹ ਹੋਰ ਢੰਗ ਤਰੀਕੇ ਹੈਗੇ ਆ, ਉਹਨਾਂ ਰਾਹੀਂ ਟੈਕਲ ਕਰੋ। ਪਰ ਇਸ ਜਿਹੜਾ ਉਹਨਾਂ ਦਾ ਹਾਈ ਕੋਰਟ ਦਾ ਫੈਸਲਾ ਵੀ ਹੈਗਾ, ਉਹ ਤੋਂ ਬਾਅਦ ਅਸੀਂ ਤਾਂ ਇਹੀ ਕਹਾਂਗੇ ਵੀ ਮੈਨੇਜ ਹੋ ਕੇ ਗਾਹਾਂ ਉਹ ਸਾਰਾ ਕੁਝ ਗਿਆ ਸੁਪਰੀਮ ਕੋਰਟ 'ਚ, ਉਹਨਾਂ ਨੇ ਉਹ ਲਮਕਾਤਾ ਹਾਈ ਕੋਰਟ ਦਾ। ਹੁਣ ਅਸੀਂ ਇਹ ਅਸੀਂ ਉਦੋਂ ਹੀ ਕਰਨਾ ਚਾਹੁੰਦੇ ਸੀ ਜਦੋਂ ਲਮਕਾਇਆ ਸੀ, ਪਰ ਸੀਜ਼ਨ ਸੀਗਾ ਪੈਡੀ ਦਾ, ਜਿਹਦੇ ਕਰਕੇ ਕਿਸਾਨੀ ਰੁੱਝੀ ਹੋਈ ਸੀ ਕਿ ਸਾਨੂੰ ਡਿਲੇ ਕਰਨਾ ਪਿਆ। ਬਹੁਤ ਸਾਨੂੰ ਥੱਲਿਓਂ ਕਿਸਾਨ ਕਹਿ ਰਹੇ ਸੀ ਵੀ ਸਾਨੂੰ ਕੱਲੀਆਂ ਰੋਟੀਆਂ ਭੰਨਣ ਦੀ ਖਾਤਰ ਬਾਰਡਰਾਂ ਤੇ ਨਾ ਬੁਲਾਓ, ਕੋਈ ਪ੍ਰੋਗਰਾਮ ਦਿਓ ਅੱਗੇ ਵਧਣ ਦਾ ਕੋਈ। ਸੋ ਅਸੀਂ ਪ੍ਰੋਗਰਾਮ ਦੇਤਾ ਹੁਣ, ਜੋ ਪਹਿਲਾਂ ਐਲਾਨ ਹੋ ਗਿਆ। ਹੁਣ ਅਸੀਂ ਇਹ ਕਹਿੰਦੇ ਆ ਵੀ ਜਿਹੜੇ ਕਹਿੰਦੇ ਸੀਗੇ ਵੀ ਮਰਜੀਵੜੇ ਤਾਂ ਉਦੋਂ ਹੀ ਆਉਣਗੇ ਜਦੋਂ ਅੱਗੇ ਵਧਣ ਦਾ ਪ੍ਰੋਗਰਾਮ ਹੋਊਗਾ। ਹੁਣ ਅਸੀਂ ਸਾਰੇ ਕਿਸਾਨਾਂ ਨੂੰ, ਕਿਸਾਨ ਪੱਖੀ ਜਿਹੜੀਆਂ ਤਾਕਤਾਂ ਨੂੰ, ਸਾਰੇ ਖਾਸ ਕਰਕੇ ਕਿਸਾਨਾਂ ਨੂੰ ਕਹਿੰਦੇ ਆ ਵੀ ਉਹ ਹੁਣ ਛੇ ਨੂੰ ਵਿਹਲੇ ਹੋ ਜਾਣਗੇ। ਛੇ ਨੂੰ ਸਾਨੂੰ ਆ ਕੇ ਨਾਂ ਲਿਖਾਉਣ ਪਹਿਲਾਂ, ਕਿਉਂਕਿ ਅਸੀਂ ਜਿਹੜੇ ਦਲ ਭੇਜਣੇ ਆ, ਜਥੇ ਭੇਜਣੇ ਆ, ਉਹ ਅਸੀਂ ਕਿਹੜੇ ਦਲ 'ਚ ਕਿਹੜੇ ਬੰਦੇ ਕਿਹੜਾ ਜ਼ਿਲ੍ਹੇ ਲਾਉਣੇ ਆ, ਕਿਹੜੇ ਲਾਉਣੇ ਆ, ਉਹ ਸਾਡੇ ਲਈ ਜ਼ਰੂਰੀ ਹੈ। ਸੋ ਅਸੀਂ ਕਹਿੰਦੇ ਆ ਵੀ ਜਿਹੜੇ ਕਹਿੰਦੇ ਸੀ ਵੀ ਮਰਜੀਵੜਿਆਂ ਨੂੰ ਵਾਰੀ ਦਿਓ, ਹੁਣ ਮਰਜੀਵੜਿਆਂ ਦਾ ਟਾਈਮ ਆ ਗਿਆ। ਸੋ ਸਾਰਿਆਂ ਨੂੰ ਅਸੀਂ ਕਹਿੰਦੇ ਆ ਵੀ ਸਾਨੂੰ ਛੇ ਤਰੀਕ ਤੱਕ ਨਾਂ ਦੇ ਦਿਓ, ਉਸ ਤੋਂ ਬਾਅਦ ਉਹਦੀ ਲਿਸਟਿੰਗ ਹੋ ਕੇ ਬਕਾਇਦਾ ਲਿਸਟਾਂ ਬਣ ਕੇ ਜਥੇ ਆ ਜਿਹੜੇ ਉਹ ਵਧਣਗੇ। Do and ਡਾਈ ਦੀ ਲੜਾਈ ਹੋਊਗੀ। ਤੇ ਅਸੀਂ ਅਮਿਤ ਸ਼ਾਹ ਨੂੰ ਵੀ ਕਹਿੰਦੇ ਆ, ਜਿਹੜਾ ਡਰਾਵਾ ਦਿੰਦਾ ਸੀਗਾ ਵੀ ਸਾਡੇ ਕੋਲੇ ਫੋਰਸਾਂ ਬਹੁਤ ਹੈ, ਸੱਤਰ ਹਜ਼ਾਰ ਉਹਨਾਂ ਨੇ ਪਹਿਲਾਂ ਲਾਇਆ ਸੀਗਾ, ਜੇ ਹੁਣ ਆਪਦੀਆਂ ਜਿਹੜੀਆਂ ਫੋਰਸਾਂ ਉਹ ਮੰਗਾ ਲਏ ਆਪਦੀਆਂ ਜਿੱਥੇ ਜਿੱਥੇ ਵੀ ਰੱਖੀਆਂ ਹੋਈਆਂ ਨੇ। ਧੰਨਵਾਦ।
ਹਾਂਜੀ, ਇਹਦੇ 'ਚ ਜਿਵੇਂ ਫੂਲ ਸਾਹਿਬ ਨੇ ਕਿਹਾ ਅਸੀਂ ਰਜਿਸਟਰ ਲਾ ਦਾਂਗੇ ਬਾਰਡਰਾਂ ਦੇ ਉੱਤੇ, ਰਜਿਸਟਰਾਂ ਦੇ ਨੰਬਰ ਨੋਟ ਕਰਾਂਗੇ, ਇਹਦੇ ਤੇ ਆਧਾਰ ਕਾਰਡ ਵੀ ਲਾਂਗੇ, ਇੱਕ ਕੰਟਰੋਲ ਰਹੇ ਸਾਰੀ ਪੋਜੀਸ਼ਨ। ਜਿਹੜੇ ਵੀ ਕਿਸਾਨ ਮਜ਼ਦੂਰ ਚਾਹੁੰਦੇ ਉਹ ਤੀਹ ਨਵੰਬਰ ਤੋਂ ਬਾਅਦ ਉੱਥੇ ਪਹੁੰਚ ਕੇ ਨਾਂ ਲਿਖਾ ਸਕਦੇ। ਇਹਦੇ ਨਾਲ ਦੀ ਨਾਲ ਜਿੰਨੇ ਪੰਜਾਬ ਦੇ ਰਾਗੀ ਆ, ਢਾਡੀ ਆ, ਕਵੀਸ਼ਰ ਆ, ਕੀਰਤਨੀਏ ਆ, ਪੰਜਾਬ ਪੱਖੀ ਜਿੰਨੇ ਵੀ ਲੋਕ ਗਾਇਕ ਨੇ, ਐਕਟਰਸ ਨੇ, ਜਿੰਨੇ ਵੀ ਜੁੜੇ ਹੋਏ ਨੇ ਇੰਡਸਟਰੀ ਨਾਲ, ਬਾਲੀਵੁੱਡ ਨਾਲ, ਸਾਰਿਆਂ ਨੂੰ ਅਪੀਲ ਕਰਦੇ ਆ ਵੀ ਜਦੋਂ ਵੀ ਆਪਦਾ ਕਾਰਜਕ੍ਰਮ ਕਰਨ ਤੇ ਕਿਸਾਨਾਂ ਮਜ਼ਦੂਰਾਂ ਦੀ ਜ਼ਰੂਰ ਗੱਲ ਹੋਣੀ ਚਾਹੀਦੀ। ਕਿਸੇ ਕੋਈ ਵੀ ਸ਼ੋਅ ਹੋਵੇ, ਕੋਈ ਵੀ ਕੰਮ ਉਹਨਾਂ ਦਾ ਹੋਵੇ, ਉਹ ਜ਼ਰੂਰ ਕਿਸਾਨ ਮਜ਼ਦੂਰ ਅੰਦੋਲਨ ਨੂੰ, ਜਿਹੜਾ ਦਿੱਲੀ ਅੰਦੋਲਨ ਦੋ ਚੱਲ ਰਿਹਾ ਹੈਗਾ, ਉਹਨੂੰ ਮੋਟੀਵੇਟ ਕਰਨ। ਔਰ ਜਿੰਨੇ ਵੀ ਵੀਰ ਸਾਡੀਆਂ ਜਿੰਨੀਆਂ ਵੀ ਜਥੇਬੰਦੀਆਂ ਹਾਲੇ ਮੋਰਚੇ 'ਚ ਸ਼ਾਮਲ ਨਹੀਂ ਹੈਗੀਆਂ, ਸਾਡੀ ਸਾਰਿਆਂ ਨੂੰ ਅਪੀਲ ਆ ਵੀ ਕਿਸਾਨਾਂ ਮਜ਼ਦੂਰਾਂ ਦੀ ਲੜਾਈ ਆ, ਸਾਨੂੰ ਸਾਰਿਆਂ ਨੂੰ ਰਲ ਕੇ ਇਕੱਠੇ ਹੋ ਕੇ ਦਿੱਲੀ।